ਜਿਹੜਾ ਪਟਨਾ ਸਾਹਿਬ ਤੋਂ ਪੰਜ ਪਿਆਰਿਆਂ ਨੇ ਫੈਸਲਾ ਲਿਆ, ਕਿ ਇਹ ਸਿੱਖ ਸਿਧਾਂਤਾਂ ਦੇ ਅਨੁਸਾਰ ਨਹੀਂ ਹੈ? ਜੇ ਪੰਜ ਪਿਆਰਿਆਂ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਡਿਸੀਜਨ ਨਹੀਂ ਸੀ ਆਉਂਦਾ, ਤੇ ਫਿਰ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਧਾਮੀ ਨੇ, ਉਹਨਾਂ ਦੇ ਵੱਲੋਂ ਦੋ ਤੋਂ ਤਿੰਨ ਵਾਰ ਸਮਾਂ ਕਿਉਂ ਲਿਆ ਜਾਂਦਾ ਕਿ ਸਾਨੂੰ ਇੰਨੇ ਇੰਨੇ ਦਿਨ ਦਾ ਸਮਾਂ ਦਿਓ?
ਸਭ ਤੋਂ ਵੱਡੀ ਸਭ ਤੋਂ ਵੱਡੀ ਸਵਾਲ ਜਿਹੜਾ ਇਹੀ ਹੈ। ਅੱਜ ਸਿਰਫ ਇਸ ਅਹੁਦੇ ਦਾ ਮਜ਼ਾਕ ਨਹੀਂ ਉੱਡ ਰਿਹਾ, ਕੌਮ ਦਾ ਮਜ਼ਾਕ ਉੱਡ ਰਿਹਾ। ਰਣਜੀਤ ਸਿੰਘ ਗੌਹਰ, ਉਹ ਉੱਥੇ ਉਹਨੂੰ ਜਥੇਦਾਰ ਬਣਾਇਆ ਗਿਆ, ਉਹਨੇ ਬਹੁਤ ਸਾਰੀਆਂ ਘਪਲੇਬਾਜ਼ੀਆਂ ਕੀਤੀਆਂ।
ਤਾਂ ਪਟਨਾ ਸਾਹਿਬ ਤੇ ਦੋ ਧੜੇ ਬਣੇ ਹੋਏ ਆ।
ਉੱਥੇ ਤਾਂ ਜੀ ਦੋ ਦੇ ਵੀ ਨਹੀਂ, ਤਿੰਨ ਧੜੇ ਨੇ। ਪਟਨਾ ਸਾਹਿਬ ਵੀ ਤੇ ਹਜ਼ੂਰ ਸਾਹਿਬ ਵੀ ਸ਼੍ਰੋਮਣੀ ਕਮੇਟੀ ਦੇ ਕੰਟਰੋਲ 'ਚ ਨਹੀਂ ਹੈ। ਉਹਨਾਂ ਦੀਆਂ ਆਪਣੀਆਂ ਅਲੱਗ-ਅਲੱਗ ਬੋਰਡ ਨੇ ਦੋਨਾਂ ਦੇ, ਔਰ ਉਹ ਦੋਨੋਂ ਸਰਕਾਰੀ ਪ੍ਰਭਾਵ ਦੇ ਵਿੱਚ ਚੱਲਦੇ ਨੇ।
ਤਖਤ ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਆ, ਉਹ ਹੀ ਕਿਉਂ ਵਿਵਾਦਾਂ ਦੇ ਵਿੱਚ ਰਹਿੰਦੇ ਨੇ? ਕਦੇ ਗਿਆਨੀ ਇਕਬਾਲ ਸਿੰਘ ਦਾ ਵਿਵਾਦ ਛਿੜ ਪੈਂਦਾ ਹੈ, ਕਦੇ ਰਣਜੀਤ ਸਿੰਘ ਦਾ ਵਿਵਾਦ ਛਿੜ ਪੈਂਦਾ ਹੈ। ਆਖਿਰ ਇਹਨਾਂ ਦਾ ਵਿਵਾਦਾਂ ਦੇ ਨਾਲ ਇੰਨਾ ਗੂੜ੍ਹਾ ਸੰਬੰਧ ਹੈ ਕਿਉਂ ਆ?
ਰਣਜੀਤ ਸਿੰਘ ਗੌਹਰ ਦੇ ਉੱਤੇ ਤੇ ਜਿਹੜੇ ਇਲਜ਼ਾਮ ਲੱਗੇ ਸਨ ਨਾ, ਉਹ ਬਹੁਤ ਵੱਡੇ ਮਾਇਆ ਦੇ ਘਪਲੇ ਦੇ ਸਨ। ਇਸ ਤੋਂ ਪਹਿਲਾਂ ਜਿਹੜਾ ਇਕਬਾਲ ਸਿੰਘ ਸੀ, ਉਹਨੇ ਤਿੰਨ ਵਿਆਹ ਕਰਾਏ ਸਨ, ਪਹਿਲੀ ਬੀਬੀ ਜਿਉਂਦੇ ਹੁੰਦੇ। ਅਕਾਲ ਤਖਤ ਸਾਹਿਬ ਦਾ ਸਤਿਕਾਰ ਇਹ ਨਹੀਂ ਕਰਦੇ, ਇਹ ਤੇ ਅਕਾਲ ਤਖਤ ਸਾਹਿਬ ਦੀ ਵਰਤੋਂ ਕਰਦੇ ਨੇ।
ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਦਿੱਤਾ, ਕਿ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਸੀ ਕਿ ਉਹ ਇਸ ਇਸ ਤਰੀਕੇ ਦਾ ਫੈਸਲਾ ਕਰ ਸਕਦੇ ਸੀ?
ਮੈਂ ਨਹੀਂ, ਜਿਹੜਾ ਦੋ ਹਜ਼ਾਰ ਤਿੰਨ ਦਾ ਫੈਸਲਾ ਹੈ, ਉਹਦੇ ਵਿੱਚ ਇਹ ਹੈ ਵੀ ਉੱਥੇ ਦੇ ਕੋਈ ਲੋਕਲ ਮੁੱਦੇ ਜਿਹੜੇ ਨੇ ਉਸ ਇਲਾਕੇ ਦੇ, ਉਹਦੇ ਉੱਤੇ ਫੈਸਲਾ ਲੈ ਸਕਦੇ ਨੇ, ਤੇ ਉੱਥੇ ਦਾ ਲੋਕਲ ਮੁੱਦਾ ਥੋੜ੍ਹੀ ਹੈ।
ਹੂੰ।